ਲਓ ਵੀ ਬਾਬਿਓ, ਅੱਜ ਆਪਾਂ ਖੇਤ ਲਾਉਣੇ ਆ ਸਰਕਾਨਾ ਤੇ ਚਾਹ ਧਰੀ ਪਈ ਗਿਆਰਾਂ ਵਜੇ ਵਾਲੀ। ਚਾਹ ਚੂਹ ਪੀ ਕੇ ਫਿਰ ਕਰਦੇ ਹਾਂ ਗੱਲਾਂ ਬਾਤਾਂ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਫੋਲੋ ਕਰ ਲਿਆ ਕਰੋ। ਆਪਣੇ ਗੰਦੇ ਮੰਦੇ ਜਿਹੇ ਦੇਸੀ ਜਿਹੇ ਬਲੌਗ ਆਇਆ ਕਰਨਗੇ। ਚਾਹ ਚੂਹ ਪੀ ਕੇ ਕੜੀ ਜੀ ਅਤੇ ਹੁੰਦੇ ਹਾਂ ਕਾਇਮ। ਅਤੇ ਫਿਰ ਚੱਲਦੇ ਹਾਂ ਆਪਾਂ ਸਰਕਾਨਾ ਪੱਟ ਕੇ ਲਾਵਾਂਗੇ, ਜਿਹਨੂੰ ਬੁੱਝੜ ਕਹਿ ਦਿੰਦੇ ਸਾਡੇ ਇੱਧਰ। ਅਤੇ ਹੁਣ ਆਪਾਂ ਚੱਲਦੇ ਹਾਂ ਫੁੱਲਾਂ ਦੇ ਬੂਝਾਂ ਕੋਲ ਦੀ ਹੋ ਕੇ। ਚਾਹ ਚੂਹ ਪੀ ਲਈ, ਛਕ ਲਈ, ਢਿੱਡ ਲਿਆ ਭਰ। ਅਤੇ ਉਹ ਆਪਣਾ ਝੋਟਾ ਖੜ੍ਹਾ ਉੱਧਰ। ਅਤੇ ਦੋ ਕਿਆਰੇ ਤੁਹਾਨੂੰ ਦੱਸਿਆ ਸੀ ਪਹਿਲਾਂ ਆਪਾਂ ਬਈ ਸਰਕਾਨੇ ਦੇ ਲਾ ਤੇ ਇੱਕ ਆਹ ਅਤੇ ਇੱਕ ਪਰਲੇ ਪਰੇ ਨਾਲ ਲਾ। ਇਹ ਤਾਂ ਫੁੱਟਦੇ ਆਉਂਦੇ ਮਾੜੇ ਮਾੜੇ। ਅੱਜ ਲਾਈਟ ਆ ਗਈ ਤਾਂ ਬਸ ਪਾਣੀ ਲਾ ਦਾਂਗੇ ਨਾਲੇ ਜਿਹੜਾ ਕਿਆਰਾ ਲਾਈ ਨੇ ਉਸ ਨੂੰ, ਅਤੇ ਨਾਲੇ ਲਾ ਦਾਂਗੇ ਇਹਨੂੰ। ਆਹ ਫੁੱਟਦੇ ਆਉਂਦੇ ਮਾੜੇ ਮਾੜੇ ਜਿਹੇ। ਅਤੇ ਉੱਧਰ ਆਪਣੇ ਬੰਦੇ ਲੱਗੇ ਪਏ ਆ ਕਾਨੇ ਪੱਟਣ, ਜੜ੍ਹਾਂ ਚੋਂ ਪੱਟ ਕੇ ਅਤੇ ਫਿਰ ਆਪਾਂ ਹਲ ਮਾਰ ਕੇ ਅਤੇ ਵਿਛਾ ਕੇ ਉੱਤੇ ਮਿੱਟੀ ਪਾ ਦਾਂਗੇ। ਇਹਨਾਂ ਦਾ ਬਾਬਿਓ ਨੀਰਾ ਬਹੁਤ ਵਧੀਆ ਬਣਦਾ, ਅੱਠ ਨੌ ਮਹੀਨੇ ਮੁੱਕਦਾ ਨਹੀਂ ਗਾ ਗਰਮੀ ਗਰਮੀ 'ਚ। ਨਾ ਕੋਈ ਰੇਹ ਸਪਰੇਅ ਨਹੀਂ ਬਾਹਲੀ ਛਿੜਕਣੀ ਪੈਂਦੀ ਇਹ 'ਤੇ, ਕਿਉਂਕਿ ਸੁੰਡੀ ਸੁੰਡੀ ਨਹੀਂ ਪੈਂਦੀ ਮੱਕੀ ਨੂੰ ਇਹਨੂੰ। ਸਾਫ਼ ਸੁਥਰਾ ਨੀਰਾ ਹੁੰਦਾ ਵਧੀਆ। ਥੋੜ੍ਹੀ ਜਿਹੀ ਕੰਡ ਜ਼ਰੂਰ ਹੁੰਦੀ ਆ। ਅਤੇ ਐਸ ਕਿਆਰੇ 'ਚ ਆਪਾਂ ਲਾਵਾਂਗੇ ਹੁਣ ਹਲ ਹੁਲ ਮਾਰ ਕੇ, ਰੂਟਾਵੇਟਰ ਮਾਰ ਕੇ ਥਾਂ ਬਣਾ ਰੱਖਿਆ ਵਧੀਆ, ਪੂਰੀ ਘੈਂਟ ਗੱਲਬਾਤ ਬਣਦੀ ਆ। ਅਤੇ ਇੱਧਰ ਆਪਾਂ ਪੱਟੀ ਜਾਂਦੇ ਹਾਂ, ਬੀਂ ਰੱਖਿਆ ਸੀ ਕਾਨਿਆਂ ਦਾ। ਅਤੇ ਹੁਣ ਓੜੇ ਮਾਰ ਕੇ ਹਲਾਂ ਨਾਲ, ਆਪਣੇ ਝੋਟੇ ਨਾਲ, ਆਹ ਤੁਹਾਡਾ ਯਾਰ ਆਪ ਖੁਦ ਭੈੜੀ ਜਿਹੀ ਸ਼ਕਲ ਵਾਲਾ ਕਰੂ ਤੁਹਾਡਾ ਦੇਸੀ ਗੱਲਾਂ ਬਾਤਾਂ। ਅਤੇ ਆਪਣੇ ਬਲੌਗ ਨਾਲ ਜੁੜੇ ਰਿਹਾ ਕਰੋ। ਦੇਸੀ ਜਿਹੇ ਬਲੌਗ ਆਪਣੇ ਲਾਇਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਧਰ ਆਪਣੇ ਝੋਟੇ ਮਗਰ ਪਾਈ ਫਿਰਦੇ ਅੱਜ ਗਿਆਰਾਂ ਹਲ ਅਤੇ ਸਲੈਂਸਰ ਪਾੜਦਾ ਫਿਰਦਾ ਪਤੰਦਰ ਦਾ ਫੁੱਲ। ਅਤੇ ਐਂ ਲਾਉਣੇ ਆ ਬਾਬਿਓ ਕਾਨੇ ਇਹ, ਬਸ ਵਿਛਾ ਕੇ ਇਹਦੇ ਉੱਤੇ ਮਿੱਟੀ ਪਾ ਦਿੰਦੇ ਹਾਂ, ਪਾਣੀ ਲਾ ਦਾਂਗੇ, ਇੱਕ ਅੱਧੀ ਗੁੱਡ ਪਾ ਦਾਂਗੇ ਅਤੇ ਬਸ ਚੱਲ ਪੈਣਗੇ ਫੁੱਟ ਕੇ ਪੂਰੇ ਅਤੇ ਚਾਰ ਪੰਜ ਫੁੱਟਾਂ ਹੋ ਜਾਂਦੇ ਇਹ। ਅਤੇ ਉਹ ਤੋਂ ਬਾਅਦ ਬਸ ਆਪਾਂ ਇਹਨੂੰ ਫਿਰ ਕਣਕ ਵੇਲੇ ਵਾਹ ਕੇ ਅਤੇ ਕਣਕ ਦੀਆਂ ਜਮੀ ਬੀਜ ਦਿੰਦੇ ਹਾਂ। ਓਕੇ, ਧੰਨਵਾਦ ਜੀ।